ਮੈਂ ਸਰਵਣ ਸਿੰਘ ਪੰਦੇਰ ਕਿਸਾਨ ਮਜ਼ਦੂਰ ਸ਼ਰਸ਼ ਮਿਟੀ ਪੰਜਾਬ ਤੋਂ ਇਸ ਵੇਲੇ 골ਡਨ ਗੇਟ ਅੰਮ੍ਰਿਤਸਰ ਖੜੇ ਆਂ ਔਰ ਜਿਹੜਾ 11 ਅਗਸਤ ਨੂੰ ਕਿਸਾਨ ਮਜ਼ਦੂਰ ਮੋਰਚਾ ਭਾਰਤ ਦੀਆਂ ਜਥੇਬੰਦੀਆਂ ਥਰੂਆਊਟ ਪੂਰੇ ਪੰਜਾਬ ਦੇ ਵਿੱਚ ਮੋਟਰਸਾਈਕਲ ਮਾਰਚ ਕਰਨ ਗਈਆਂ ਉਸ ਮਾਰਚ ਦਾ ਸਾਡਾ ਰੂਟ ਅੰਮ੍ਰਿਤਸਰ ਦੇ ਵਿੱਚ ਕੀ ਹੋਊਗਾ ਪਹਿਲਾ ਅਸੀਂ ਸਵੇਰੇ ਤੜਕਸਾਰ 7 ਵਜੇ ਜੰਡਿਆਲਾ ਗੁਰੂ ਮੰਡੀ 'ਚ ਇਕੱਠੇ ਹੋਵਾਂਗੇ ਫਿਰ ਪੀੜਿਤ ਪਿੰਡ ਜਿੱਥੇ ਲੈਂਡ ਪੂਲਿੰਗ ਪਾਲਸੀ ਵਿਰੁੱਧ ਸਾਡਾ ਮਾਰਚ ਲਣਾ ਵਾ ਨਵਾ ਕੋਰਟ ਨਿਜਰਪੁਰਾ ਰਾਜੇਵਾਲ ਮਾਨਾ ਵਾਲਾ ਔਰ ਉਦੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਗੋਲਡਨ ਗੇਟ ਅਸੀਂ ਪਹੁੰਚਾਂਗੇ ਇਹ ਤੋਂ ਸਿੱਧਾ ਯੂਨੀਵਰਸਿਟੀ ਸ਼ਾਟਾ ਹੁੰਦੇ ਹੋਏ ਅਸੀਂ ਜਿਹੜਾ ਵਾ ਅਗਲੇ ਬੰਨੇ ਜਿੱਥੇ ਸ਼ਾਮ ਸਿੰਘ ਅਟਾਰੀ ਵਾਲੇ ਜੀ ਦਾ ਬੁੱਤ ਲੱਗਾ ਵਾ ਜਿਹਨੂੰ ਇੰਡੀਆ ਗੇਟ ਕਹਿੰਦੇ ਆ ਉਥੇ ਉਦੋਂ ਦਾ ਰਾਮਤੀਰਥ ਰੋਡ ਤੇ ਰਾਮਤੀਰਥ ਰੋਡ ਤੋਂ ਬਾਅਦ ਸਿੱਧਾ ਅਸੀਂ RAM TEET ਕਸਬਾ ਦੇ ਗੁਰਦੁਆਰੇ ਲਗਭਗ 11 ਵਜੇ ਤੱਕ 10:30 ਤੋਂ 11 ਵਜੇ ਤੱਕ ਸਾਡਾ ਪਹੁੰਚਣ ਦਾ ਸਮਾਂ ਹੈਗਾ ਵਾ ਉਹ ਤੋਂ ਬਾਅਦ RAM TEET RAM TEET ਤੋਂ ਬਾਅਦ ਕੋਟਲਾ ਡੂਮ ਬਲਕਣ ਚੈਨਪੁਰ ਪਟੇਵਡ ਠੀਕ ਹੈ ਜੀ ਚੰਜੋਟੀ ਆਦ ਪਿੰਡ ਹੁੰਦੇ ਹੋਏ ਫਿਰ ਰਾਜਾ ਸਾਸੀ ਗਾਂ ਬਲਸਕੰਦਰ ਹੋਰ ਨਾ ਪਿੰਡਾਂ ਦਾ ਸੀ ਪੂਰਾ ਰੂਟ ਜਿਹੜਾ ਇਹ ਬਣਿਆ ਹੋਇਆ ਇਸ ਕਰਕੇ ਵੱਟ ਤੋਂ ਵੱਟ ਕੰਮਤਾ ਨੂੰ ਬੇਨਤੀ ਆ ਵੱਧ ਤੋਂ ਵੱਧ ਮੋਟਰਸਾਈਕਲ ਲੈ ਕੇ ਲੱਖਾਂ ਦੇ ਮੋਟਰਸਾਈਕਲਾਂ ਦੇ ਜਿਹੜੇ ਆ ਹਜੂਮ ਨਿਕਲਨੇ ਚਾਹੀਦੇ ਆ ਤਾਂ ਜੋ ਭਗਵੰਤ ਮਾਨ ਸਰਕਾਰ ਨੂੰ ਅਸੀਂ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਲਈ ਮਜਬੂਰ ਕਰ ਦਈਏ ਬਿਜਲੀ ਬੋਰ ਦਾ ਨਿੱਜੀਕਰਨ ਕਰ ਦਿੱਤੀਏ ਅੱਜ ਭਗਵੰਤ ਮਾਨ ਆਪਣਾ ਤਰਨ ਕਰਨ ਸਿਵਲ ਲਾਈਨ ਵਿੱਚ ਪਹੁੰਚਿਆ ਸੀ ਉੱਥੇ ਕਿਸਾਨ ਮਜ਼ਦੂਰ ਸ਼ਗਸ਼ ਕਮੇਟੀ ਪੰਜਾਬ ਵੱਲੋਂ ਉਹਨੂੰ ਸਵਾਲ ਕਰਨ ਵਾਸਤੇ ਕਿਸਾਨ ਗਏ ਹੋਏ ਆ ਸਵਾਲਾਂ ਦੇ ਜਵਾਬ ਤੋਂ ਮੁੱਖ ਮੰਤਰੀ ਸਾਹਿਬ ਨੇ ਭਜਨਾ ਭਗਵੰਤ ਮਾਨ ਨੇ ਤਾਂ ਫਿਰ ਉਹਨਾਂ ਦਾ ਕਾਲੇ ਝੰਡਿਆਂ ਨਾਲ ਵਿਰੋਧ ਕੀਤਾ ਜਾਊਗਾ ਧੰਨਵਾਦ